ਸੂਰਜ ਚਾਂਦ ਰਹੇਗਾ, ਨਾਮ ਰਹੇਗਾ। ਡਾਕਟਰ ਬੀ ਆਰ ambedkar ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਬੀ ਆਰ ਸਮੁੱਚੇ ਦਲਿਤ ਲੋਕਾਂ ਦੇ ਹੀ ਨਹੀਂ, ਸਾਰੇ ਭਾਰਤੀਆਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ, ਕਿਉਂਕਿ ਭਾਰਤੀ ਸੰਵਿਧਾਨ ਦੇ ਵਿੱਚ ਅ, ਕੱਲਾ ਦਲਿਤਾਂ ਦੀ ਹੱਕ ਨਹੀਂ ਰੱਖਵੇਂ।
ਇਸ ਤੋਂ ਵੱਡੀ ਹੋਰ ਕੋਈ ਸਾਡੇ ਦਲਿਤ ਵਰਗ ਨਾਲ ਹੋਰ ਨਹੀਂ ਹੋ ਸਕਦਾ।
ਆਜੋ ਆਜੋ ਆਜੋ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਅੱਜ ਅਸੀਂ kotkapura ਚੌਂਕ ਦੇ ਵਿੱਚ ਖੜੇ ਆ, ਜਿਹਨੂੰ ਬੱਤੀਆਂ ਵਾਲਾ ਚੌਂਕ ਵੀ ਆਖਿਆ ਜਾਂਦਾ। ਇੱਥੇ ਅੱਜ ਐਸਸੀ ਭਾਈਚਾਰੇ ਵੱਲੋਂ ਇੱਕ ਛੋਟਾ ਜਿਹਾ ਪ੍ਰੋਟੈਸਟ ਕੀਤਾ ਗਿਆ। ਪ੍ਰੋਟੈਸਟ ਉਹ ਇਸ ਲਈ ਕੀਤਾ ਗਿਆ ਕਿਉਂਕਿ ਪਿਛਲੇ ਦਿਨੀ ਸ਼੍ਰੀ Amritsar ਸਾਹਿਬ ਵਿਖੇ Amritsar ਸਾਹਿਬ ਵਿਖੇ ਇੱਕ ਵਿਅਕਤੀ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦਾ ਪੁਤਲਾ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਸੋ ਉਸ ਦੇ ਸਬੰਧ ਵਿੱਚ ਇਹ ਜਿਹੜਾ ਪ੍ਰੋਟੈਸਟ ਆ ਉਹ ਜਿਹੜਾ ਅੱਜ ਅ, kotkapura ਦੇ ਵਿੱਚ ਕੀਤਾ ਜਾ ਰਿਹਾ। ਸੋ ਅੱਜ ਆਪਾਂ ਗੱਲਬਾਤ ਵੀ ਕਰਾਂਗੇ ਆਗੂਆਂ ਦੇ ਨਾਲ, ਸੋ ਆਓ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਜੀ ਤੁਹਾਡਾ?
ਮੈਂ ਅਵਤਾਰ ਸਿੰਘ ਸਹੋਤਾ, ਸਪੋਕਸਮੈਨ, ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ, ਐਸਸੀਬੀਸੀ ਮਹਾਪੰਚਾਇਤ Punjab.
ਤੇ ਸਰ, ਜਿਹੜਾ ਸ਼੍ਰੀ Amritsar ਸਾਹਿਬ ਵਿਖੇ ਇੱਕ ਕਾਂਡ ਹੋਇਆ, ਇੱਕ ਵਿਅਕਤੀ ਵੱਲੋਂ ਬਾਬਾ ਸਾਹਿਬ ambedkar ਜੀ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਤੇ ਅ, ਅੱਜ ਉਹਦੇ ਸਬੰਧ ਦੇ ਵਿੱਚ ਅ, ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਇਹ ਅ, Punjab ਦੇ ਵਿੱਚ ਕਿੱਥੇ ਕਿੱਥੇ ਹੋ ਰਿਹਾ ਜੀ?
ਦੇਖੋ ਜੀ, 26 January ਨੂੰ ਗਣਤੰਤਰ ਦਿਵਸ ਵਾਲੇ ਦਿਨ
ਹਾਂਜੀ
ਇਹ ਘਟਨਾ ਵਾਪਰੀ ਆ ਔਰ ਉਸ ਦਿਨ ਤੋਂ ਹੀ ਸਾਰੇ Punjab ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਹੇ ਹੈ। ਔਰ ਅਸੀਂ ਮਹਿਸੂਸ ਕਰਦੇ ਹਾਂ ਕਿ ਜੇ ਅੱਜ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ambedkar ਸਾਹਿਬ ਨਾਲ ਇੱਕ ਸ਼ਡਿਊਲਡ ਕਾਸਟ ਹੋਣ ਦੇ ਨਾਤੇ ਤੇ ਉਹਨਾਂ ਦੀ ਜਿਹੜੀ ਆ ਬੇਅਦਬੀ ਕੀਤੀ ਜਾ ਰਹੀ ਹੈ, ਤੇ ਆਮ ਜਿਹੜਾ ਸਾਡਾ ਸ਼ਡਿਊਲਡ ਕਾਸਟ ਆਮ ਨਾਗਰਿਕ ਹੈ, ਉਹ ਜਿਹੜਾ ਇੱਥੇ ਮਹਿਫੂਜ਼ ਨਹੀਂ ਹੈਗਾ। ਸੋ ਅਸੀਂ ਸਾਰੇ Punjab ਦੇ ਵਿੱਚ, ਸਾਰੇ ਦੇਸ਼ 'ਚ, ਵੱਖ-ਵੱਖ ਸ਼ਹਿਰਾਂ 'ਚ ਅਜੇ ਤਾਂ ਸੰਕੇਤਕ ਧਰਨੇ ਦੇ ਦੇ ਰਹੇ ਹਾਂ, ਕਿਉਂਕਿ ਇਹ ਜਿਹੜੀ ਹੈ ਜਿਹੜਾ ਉਹ ਬੰਦਾ ਫੜ ਲਿਆ ਜਿਹਨੇ ਦੇਖੋ ਇੰਨੀ ਪੁਲਿਸ ਦੀ ਨਫਰੀ ਦੇ ਵਿੱਚ Amritsar ਦੇ ਸੰਘਣੀ ਆਬਾਦੀ 'ਚ ਪੌੜੀ ਲਾ ਕੇ ਉਹਦੀ ਛੱਤ ਤੇ ਜਾ ਉਹਦੇ ਤਾਂ ਜਾ ਕੇ ਉਹ ਭੰਨ ਤੋੜ ਕਰ ਰਿਹਾ, ਇਹ ਤੋਂ ਵੱਡੀ ਦੁੱਖ ਦੀ ਗੱਲ ਨਹੀਂ। ਫਿਰ ਖਾਸ ਕਰਕੇ 26 January ਵਾਲੇ ਦਿਨ, ਜਿਸ ਦਿਨ ਸੰਵਿਧਾਨ ਲਾਗੂ ਹੁੰਦਾ। ਸੋ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ, Punjab ਸਰਕਾਰ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ ਹੈ। Punjab ਸਰਕਾਰ ਦੇ ਥਾਣਿਆਂ ਨੂੰ ਤਾਂ ਹੁਣ ਜਿੰਦਰੇ ਲੱਗੇ ਪਏ ਆ, ਔਰ ਜੇ ਥਾਣੇਦਾਰਾਂ ਨਾਲ ਗੱਲ ਕਰੀ ਦੀ, ਉਹ ਕਹਿੰਦੇ ਸਾਡੇ ਕੋਲੇ ਨਫਰੀ ਹੈ ਨਹੀਂ, ਸਾਡੇ ਕੋਲ ਤਾਂ ਸੰਤਰੀ ਪਹਿਰੇ ਲਈ ਬੰਦਾ ਹੈ ਨਹੀਂ, ਤੁਹਾਡੀ ਰੱਖ ਰੱਖਿਆ ਅਸੀਂ ਕਿੱਥੋਂ ਕਰੀਏ? ਸੋ ਸਾਨੂੰ Punjab ਸਰਕਾਰ ਤੇ ਬਿਲਕੁਲ ਵਿਸ਼ਵਾਸ ਨਹੀਂ। ਕੇਂਦਰ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸੀਬੀਆਈ ਤੋਂ ਜਾਂ ਕਿਸੇ ਵੀ ਕੇਂਦਰੀ ਏਜੰਸੀ ਤੋਂ ਜਾਂ ਸੁਪਰੀਮ ਕੋਰਟ ਦੇ ਮੌਜੂਦਾ ਜੱਜ ਤੋਂ ਇਹਦੀ ਪੜਤਾਲ ਕਰਾਈ ਜਾਵੇ ਕਿ ਜਿਹੜਾ ਇਹ ਮਨੁੱਖ ਆ ਜਿਹਨੇ ਇਹ ਭੰਨਤੋੜ ਕੀਤੀ ਹੈ, ਉਹਦੇ ਪਿੱਛੇ ਕੋਈ ਬੈਕਗ੍ਰਾਉਂਡ ਕੀ ਹੈ।
ਅ, ਸਰ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਉਸ ਵਿਅਕਤੀ ਨੇ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਆ, ਕੌਣ ਹੋ ਸਕਦਾ ਉਹਦੇ ਮਗਰ? ਕੋਈ ਲੱਗਦਾ ਤੁਹਾਨੂੰ ਕੋਈ ਅ, ਕੀ ਕਾਰਨ ਹੋ ਸਕਦੇ?
ਬਿਲਕੁਲ ਜੀ ਬਿਲਕੁਲ। ਜਦੋਂ ਉਹ ਫੜਿਆ ਗਿਆ ਔਰ ਦੱਸਿਆ ਜਾਂਦਾ ਕਿ ਉਹ ਸ਼ਡਿਊਲਡ ਕਾਸਟ ਹੈ, ਪਰ ਸਾਡੇ ਜਿਹੜੇ ਕੁਝ ਮਤਲਬ ਬੰਦੇ ਉਹੋ ਜਿਹੇ ਲੱਭਦੇ ਆ ਵੀ ਜਿਨ੍ਹਾਂ ਨੂੰ ਕੁਛ ਨਾ ਕੁਛ ਮਾੜਾ ਮੋਟਾ ਕੋਈ ਲਾਲਚ ਦੇ ਕੇ ਇਹ ਜਿਹੜੀਆਂ ਏਜੰਸੀਆਂ ਆਪ ਅੱਗੇ ਨਹੀਂ ਆਉਂਦੀਆਂ ਜਾਂ ਰਾਜਸੀ ਤਰ੍ਹਾਂ ਆਪ ਅੱਗੇ ਨਹੀਂ ਆਉਂਦੀਆਂ, ਉਹ ਕਿਸੇ ਬੰਦੇ ਤੋਂ, ਸਾਡੇ ਤੋਂ ਕੋਈ ਲਾਲਚ ਦੇ ਕੇ ਕੋਈ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਕਰਾਉਂਦੇ ਆ, ਜਿਹਦੇ ਨਾਲ ਸਾਡੇ ਜਿਹੜੇ ਆ ਸਮੁੱਚੇ ਦਲਿਤ ਲੋਕਾਂ ਦੇ ਹੀ ਨਹੀਂ, ਸਾਰੇ ਭਾਰਤੀਆਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ, ਕਿਉਂਕਿ ਭਾਰਤੀ ਸੰਵਿਧਾਨ ਦੇ ਵਿੱਚ ਇਕੱਲਾ ਦਲਿਤਾਂ ਦੀ ਹੱਕ ਨਹੀਂ ਰੱਖਵੇਂ ਔਰ ਸਾਰੀ ਦੁਨੀਆ ਦੇ ਸਾਰੇ ਨਾਗਰਿਕ ਜਿੰਨੇ ਭਾਰਤ ਦੇ, ਵਿਸ਼ੇਸ਼ ਕਰਕੇ ਔਰਤਾਂ ਜਿਹੜੀਆਂ ਅੱਜ ਸਾਡੇ ਵੱਡੇ ਅਹੁਦਿਆਂ ਤੇ ਆ, ਕਿਉਂਕਿ ਮਨੂ ਸਮ੍ਰਿਤੀ 'ਚ ਔਰਤਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ ਹੁੰਦਾ, ਔਰ ਅੱਜ ਜੇ ਡਾਕਟਰ ambedkar ਸਾਹਿਬ ਦੇ ਸੰਵਿਧਾਨ ਅਨੁਸਾਰ ਉਹਨਾਂ ਨੂੰ ਕੋਈ ਪੜ੍ਹਨ ਲਿਖਣ ਦਾ ਅਧਿਕਾਰ ਮਿਲਿਆ, ਤਾਂ ਮੈਂ ਸਮਝਦਾ ਕਿ ਜਿਹੜੇ ਆਮ ਨਾਗਰਿਕਾਂ ਦੇ ਮਨ 'ਚ ਆ ਵੀ ਇਹ ਕਿਤੇ ਸ਼ੂਦਰਾਂ ਦਾ ਹੀ ਇਹ ਲੀਡਰ ਸੀਗਾ, ਇਹ ਸਾਰੇ ਭਾਰਤੀਆਂ ਦਾ, ਸਾਰੇ ਨਾਗਰਿਕਾਂ ਦਾ ਨੇਤਾ ਸੀ।
ਜੀ। ਸੋ ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਜੀ।